ਜਿਹੜਾ ਗਲ ਤੱਕ ਇਸ਼ਨਾਨ ਕਰਨਾ ਹੈ, ਇਹ ਸਾਧ ਸੰਗਤ ਜੀ ਨਾਮਧਾਰੀ ਕਹਿੰਦੇ ਕੁੱਤਾ ਇਸ਼ਨਾਨ ਹੈ, ਤੇ ਦੂਆ ਸਣੇ ਕੇਸੀ ਨਹਾਉਣਾ, ਉਹ ਨਾਮਧਾਰੀਆਂ ਨੂੰ ਦੂਏ ਕਹਿੰਦੇ ਝੋਟਾ ਇਸ਼ਨਾਨ।
ਮਹੱਲਾ ਪਹਿਲਾ। ਨਾਵਣ ਚਲੇ ਤੀਰਥੀ
ਮਹਾਰਾਜ ਸਾਹਿਬ ਜੀ ਇਸ਼ਨਾਨ ਵਾਲਿਆਂ ਦੇ ਬਾਬਤ ਕਹਿੰਦੇ ਹੈ, ਜਿਹੜੇ ਲੋਕ ਪਈ ਇਸ਼ਨਾਨ ਕਰਨ ਵਾਸਤੇ ਵੀ ਅਸੀਂ ਅੜਸਠ ਘਾਟ ਤੇ ਜਾਣਾ ਹੈ, ਪ੍ਰਯਾਗਰਾਜ ਤੇ ਜਾਣਾ ਹੈ, ਇਉਂ ਤੀਰਥਾਂ ਤੇ ਬਦਰੀ ਨਾਰਾਇਣ ਜਾਣਾ ਹੈ, ਇਸ ਪ੍ਰਕਾਰ ਤੀਰਥਾਂ ਤੇ ਇਸ਼ਨਾਨ ਕਰਨ ਵਾਸਤੇ ਜੀਵ ਚੱਲੇ ਹਨ।
ਮਨ ਖੋਟੇ ਤਨ ਚੋਰ।
ਜਿਨ੍ਹਾਂ ਦੇ ਮਨ 'ਚ ਭਾਈ ਖੁਟਿਆਈ ਹੈ, ਸਰੀਰ ਕਰਕੇ ਚੋਰੀ ਕਰਦੇ ਹੈ, ਉਹਨਾਂ ਦਾ ਕੀ ਇਸ਼ਨਾਨ ਕਹਿੰਦਾ ਹੈ। ਮਨ ਕਰਕੇ ਖੋਟੇ ਸੁਭਾਅ ਹੈ, ਕਿਸੇ ਦਾ ਰੂਪ ਵੇਖ ਕੇ, ਨੰਗੇਜ ਵੇਖ ਕੇ ਵਿਸ਼ਾ ਭੋਗਣ ਦਾ ਖੋਟਾ ਸੰਕਲਪ ਉੱਠਦਾ ਹੈ। ਸਰੀਰ ਕਰਕੇ ਕਿਸੇ ਲੀੜੇ ਲਾਏ, ਚੱਕ ਕੇ ਉਹਦੀ ਜੇਬ ਪਾੜ ਲਈ, ਸਾਰੇ ਲੀੜਿਆਂ ਸਮੇਤ ਹੀ ਚੱਕ ਗਿਆ। ਇਸ ਪ੍ਰਕਾਰ ਤਨ ਕਰਕੇ ਜਿਹੜੇ ਚੋਰੀ ਕਰਦੇ ਹੈ ਤੇ ਮਨ ਕਰਕੇ ਬਗਾਨੇ ਰੂਪ ਨਹਾਉਂਦਿਆਂ ਦੇ ਵੇਖਦੇ ਹੈ, ਖੁਟਿਆਈ ਹੈ ਮਨ 'ਚ।
ਇਕ ਭਾਉ ਲੱਥੀ ਨਾਤਿਆ,
ਇੱਕ ਹਿੱਸਾ ਦਾ ਭਲਾ ਮੈਲ ਉਹਦੇ ਸਰੀਰ ਦੀ ਲਹਿ ਗਈ ਇਸ਼ਨਾਨ ਕਰਨ ਨਾਲ।
ਦੋਇ ਭਾ ਚੜੀਅਸ ਹੋਰ।
ਜਿਹੜਾ ਮਨ 'ਚ ਖੋਟਾ ਸੁਭਾਅ ਚ ਗਿਆ ਵਿਸ਼ਾ ਭੋਗਣ ਦਾ ਤੇ ਸਰੀਰ ਕਰਕੇ ਚੋਰੀ ਕੀਤੀ, ਇਹ ਦੋ ਹਿੱਸੇ ਚੜ੍ਹ ਗਈ ਕਿ ਨਾ ਹੋਰ ਮੈਲ, ਇਹ ਮੈਲ ਜ਼ਿਆਦਾ ਚੜ੍ਹਾ ਲਈ ਸਗੋਂ ਅੱਗੇ ਨਾਲੋਂ ਵੀ।
ਬਾਹਰ ਧੋਤੀ ਤੂੰਬੜੀ,
ਇਹ ਤਾਂ ਭਾਈ ਇਸ਼ਨਾਨ ਉਹਨਾਂ ਦਾ ਇਹ ਜਿਹਾ ਜਿਵੇਂ ਤੂੰਬੀ ਨੂੰ ਬਾਹਰੋਂ ਧੋ ਦਈਏ, ਜਦੋਂ ਕੌੜੀ ਤੂੰਬੀ ਨੂੰ ਚੀਰ ਕੇ ਵੇਖੀਏ ਉਹਦੇ ਚੋਂ ਬਿਸ਼ਨਾ ਜ਼ਹਿਰ ਨਕੋਰ ਨਿਕਲਦੀ ਹੈ, ਨਿਰੀ ਕੋਰੀ ਜ਼ਹਿਰ ਨਿਕਲਦੀ ਹੈ।
ਅੰਦਰ ਵਿਸ ਨਿਕੋਰ।
ਐਵੇਂ ਭਾਈ ਬਾਹਰੋਂ ਤੂੰਬੀ ਵਾਂਗੂ ਦੇਹ ਤਾਂ ਧੋ ਲਈ ਤੀਰਥਾਂ ਤੇ, ਅੰਦਰ ਵਿਸ਼ਿਆਂ ਦੀ ਬਿਓ ਹੈ, ਨਿਰੀ ਨਿਕਲਦੀ ਕੋਰੀ।
ਸਾਧ ਭਲੇ ਅਣ ਨਾਤਿਆ,
ਜਿਹੜੇ ਸਾਧ ਹੈ ਉਹ ਤਾਂ ਭਾਈ ਨਹਾਤੇ ਹੀ ਚੰਗੇ, ਇਹੋ ਜਿਹੇ ਤੀਰਥਾਂ ਨਾਲ ਚੋਰੀ ਤਾਂ ਨਹੀਂ ਕਰਦੇ, ਯਾਰੀ ਤਾਂ ਨਹੀਂ ਕਰਦੇ, ਉਹ ਚੰਗੇ ਹਨ ਤੀਰਥਾਂ ਦੇ ਨਹਾਉਣ ਤੋਂ।
ਚੋਰ ਸੇ ਚੋਰਾ ਚੋਰ।
ਜਿਹੜੇ ਚੋਰ ਹੈ, ਮਨ ਕਰਕੇ ਵੀ ਚੋਰ ਹੈ, ਬਾਣੀ ਕਰਕੇ ਵੀ ਕਵਿਤਾ ਕਿਸੇ ਦੀ ਚੁਰਾਉਂਦੇ ਹੈ ਤੇ ਸਰੀਰ ਕਰਕੇ ਵੀ ਧਨ ਚੁਰਾਉਂਦੇ, ਉਹ ਚੋਰ ਹੀ ਹਨ ਤਿੰਨਾਂ ਲੋਕਾਂ ਵਿੱਚ। ਇਸੇ ਪ੍ਰਕਾਰ ਨਹਾਉਣਾ ਸਾਧ ਸੰਗਤ ਜੀ ਇੱਕ ਤਾਂ ਇਸ਼ਨਾਨ ਹੈ ਜਿਹੜਾ ਗਲ ਤੱਕ ਇਸ਼ਨਾਨ ਕਰਨਾ ਹੈ, ਇਹ ਸਾਧ ਸੰਗਤ ਜੀ ਨਾਮਧਾਰੀ ਕਹਿੰਦੇ ਕੁੱਤਾ ਇਸ਼ਨਾਨ ਹੈ, ਤੇ ਦੂਆ ਸਣੇ ਕੇਸੀ ਨਹਾਉਣਾ, ਉਹ ਨਾਮਧਾਰੀਆਂ ਨੂੰ ਦੂਏ ਕਹਿੰਦੇ ਝੋਟਾ ਇਸ਼ਨਾਨ। ਇਸ ਪ੍ਰਕਾਰ ਇਹ ਇਸ਼ਨਾਨ ਹੈ, ਇੱਕ ਸਣੇ ਕੇਸਾਂ ਦੇ ਇਸ਼ਨਾਨ ਹੈ, ਇੱਕ ਗਲ ਤੱਕ ਇਸ਼ਨਾਨ ਹੈ, ਅਤੇ ਤੀਜਾ ਇਸ਼ਨਾਨ ਸਣੇ ਕੱਪੜੀ ਹੈ। ਚੌਥਾ ਸਾਧ ਸੰਗਤ ਜੀ ਇਸ਼ਨਾਨ ਨਿਊਲੀ ਧੋਤੀ ਆਦਿਕਾਂ ਨਾਲ ਕਰਕੇ ਇਸ ਪ੍ਰਕਾਰ ਦੇ ਇਸ਼ਨਾਨ ਮੰਨੇ ਹਨ। ਇੱਕ ਮਿੱਟੀ ਆਦਿਕਾਂ ਨਾਲ ਮਾਂਜ ਕਰਕੇ ਇਸ਼ਨਾਨ ਕਰਨਾ ਮੰਨਿਆ ਹੈ।
ਇਹ ਇਸ਼ਨਾਨ ਹਨ ਚਾਰ ਪੰਜ ਪ੍ਰਕਾਰ ਦੇ, ਇਵੇਂ ਇਹ ਸਰੀਰਕ ਇਸ਼ਨਾਨ ਹਨਗੇ। ਅਤੇ ਇਸੇ ਪ੍ਰਕਾਰ ਇਹ ਸਰੀਰਕ ਇਸ਼ਨਾਨ ਨਾਲੋਂ ਦੂਸਰਾ ਇੱਕ ਚਿੱਤ ਦਾ ਇਸ਼ਨਾਨ ਹੈ ਜਿਹੜਾ ਪਰਮੇਸ਼ਰ ਨੂੰ ਚੇਤੇ ਕਰਨਾ ਹੈ। ਇਹ ਦੂਸਰਾ ਸਾਧ ਸੰਗਤ ਜੀ ਧਿਆਨ ਦਾ ਇਸ਼ਨਾਨ ਹੈ ਜਿਹੜਾ ਧਿਆਨ ਪਰਮੇਸ਼ਰ ਜੋੜਨਾ ਹੈ। ਤੀਜਾ ਗਿਆਨ ਦਾ ਇਸ਼ਨਾਨ ਹੈ ਤੇ ਚੌਥਾ ਧਰਮ ਦਾ ਇਸ਼ਨਾਨ ਹੈ। ਇਹ ਇਸ਼ਨਾਨ ਅੰਦਰਲੇ ਹਨਗੇ। ਇਸੇ ਪ੍ਰਕਾਰ ਜਿਹੜਾ ਵਿਕਾਰਾਂ ਦੀ ਮੈਲ ਨੂੰ ਮੇਟ ਦੇਣਾ ਹੈ, ਉਹ ਇਸ਼ਨਾਨ ਤਾਂ ਮਹਾਤਮਾ ਹਮੇਸ਼ਾ ਕਰਦੇ ਹੈ। ਇਹ ਬਾਹਰਲੇ ਤੀਰਥਾਂ ਦੇ ਇਸ਼ਨਾਨ ਤੋਂ ਸਾਧ ਜਿਹੜੇ ਹੈ ਨਹਾਤੇ ਹੀ ਚੰਗੇ ਹਨ।
ਚੋਰ ਸੇ ਚੋਰਾ ਚੋਰ।
ਜਿਹੜੇ ਚੋਰੀ ਕਰਨ ਵਾਲੇ ਪੁਰਖ ਸੇ, ਉਹ ਤਿੰਨਾਂ ਲੋਕਾਂ 'ਚ ਚੋਰੀ ਕਰਨ ਵਾਲੇ ਚੋਰ ਹੀ ਹਨਗੇ। ਚੋਰ ਸੇ ਜਿਹੜੇ ਚੋਰੀ ਕਰਦੇ ਆ ਪਦਾਰਥ ਦੀ ਕਿਸੇ ਦੀ, ਤੇ ਖੁਟਿਆਈ ਦੇਖਦੇ ਅੱਖਾਂ ਨਾਲ, ਅੱਖਾਂ ਵੀ ਉਹਨਾਂ ਦੀ ਚੋਰੀ ਕਰਦੀਆਂ ਹਨ। ਤੇ ਇਸੇ ਪ੍ਰਕਾਰ ਵਿਭਚਾਰ ਕਰਨ ਰੂਪ ਉਹ ਮਨ ਬਾਣੀ ਸਿੱਧ ਕਰਕੇ ਚੋਰ ਹੀ ਹਨ। ਤਿੰਨਾਂ ਲੋਕਾਂ 'ਚ ਚੋਰੀ ਕਰਨ ਵਾਲੇ ਚੋਰ ਹੀ ਹਨ।
ਪੌੜੀ।
ਜਿਹੜੇ ਇੱਕ ਆਪਦੇ ਔਗਣਾਂ ਨੂੰ ਲੁਕੋ ਕੇ ਰੱਖਣਾ ਇਹ ਚੋਰੀ ਹੈ, ਤੇ ਬਾਣੀ ਕਰਕੇ ਝੂਠ ਬੋਲਣਾ ਕਿ ਮੈਂ ਉੱਤੋਂ ਤਿਆਰ ਬਰ ਤਿਆਰ ਹਾਂ ਤੇ ਅੰਦਰੋਂ ਖੁਟਿਆਈ ਹੋਣੀ, ਇਹ ਮੰਗਤ ਫਿਰ ਫਿਰਤ ਨਾ ਕੋਏ। ਚੋਰ ਸੇ ਚੋਰਾਂ ਚੋਰ। ਚੋਰ ਇੱਕ ਧਨ ਦੀ ਚੋਰੀ ਕਰਨ ਵਾਲੇ ਹਨ, ਇੱਕ ਕਿਸੇ ਦੀ ਕਵਿਤਾ ਚੁਰਾਉਣ ਵਾਲੇ ਹਨ, ਇੱਕ ਸਾਧ ਸੰਗਤ ਜੀ ਆਪਣੇ ਦੂਸ਼ਣਾਂ ਲੁਕੋ ਕੇ ਰੱਖਣ ਵਾਲੇ ਚੋਰੀ ਕਰਨ ਵਾਲੇ ਹਨ, ਤੇ ਇੱਕ ਇਸ ਪ੍ਰਕਾਰ ਪਰਮੇਸ਼ਰ ਦੇ ਨਾਮ ਵੱਲੋਂ ਚਿੱਤ ਨੂੰ ਚੁਰਾਉਣ ਵਾਲੇ ਹਨ। ਉਹਨਾਂ ਚੋਰਾਂ ਦੀ ਬਾਬਤ ਕਿਹਾ ਹੈ, ਇਹ ਕਵੀ ਹੈ ਭਾਰਜਾ, ਇਹ ਕਵੀ ਹੈ ਪੂਤ, ਏਕ ਕਵੀ ਹੈ ਮਿੱਤਰਵਰ, ਇੱਕ ਕਵੀ ਅਵਧੂਤ। ਕੌਣ ਕਵੀ ਹੈ ਭਾਰਜਾ, ਕੌਣ ਕਵੀ ਹੈ ਪੂਤ, ਕੌਣ ਕਵੀ ਹੈ ਮਿੱਤਰਵਰ, ਕੌਣ ਕਵੀ ਅਵਧੂਤ। ਕਹਿੰਦੇ ਨੇ ਕਾਵਿ ਚੁਰਾਏ ਭਾਰਜਾ, ਜਿਹੜਾ ਕਿਸੇ ਦੀ ਕਵਿਤਾ ਚੁਰਾਉਂਦਾ ਉਹ ਇਸਤਰੀ ਕਵੀ ਹੈ, ਤੇ ਅਰਥ ਚੁਰਾਏ ਪੂਤ, ਜਿਹੜਾ ਅਰਥ ਚੁਰਾ ਲੇ ਪੁੱਤਰ ਕਵੀ ਹੈ। ਅਰਥ ਦ੍ਰਿਸ਼ਟਾਂਤ ਚੁਰਾਏ ਮਿੱਤਰਵਰ, ਜਿਹੜਾ ਦ੍ਰਿਸ਼ਟਾਂਤ ਚੁਰਾਏ ਉਹ ਮਿੱਤਰ ਹੈ। ਅਤੇ ਸੁਤੇ ਰਚੇ ਅਵਧੂਤ, ਜਿਹੜਾ ਸੁਤੇ ਰਚੇ ਉਹ ਸੁੱਧ ਕਵੀ ਹੈ। ਇਸ ਨਾਲ ਕਵੀਆਂ ਦੀ ਚੋਰੀ ਬਾਬਤ ਹੈ। ਸੋ ਇਹ ਜਿਹੜੇ ਤੇ ਤਸਕਰ ਜੋ ਨਾਮ ਲੇਵੇ ਬਾਸੇ ਕੋਟ ਪੰਚਾਸਾ, ਉਹ ਪੰਜਾਹਵੇਂ ਕੋਟ ਤਾਂਬੇ ਦੀ ਧਰਤੀ 'ਚ ਵਸਦੇ ਜੋ ਨਾਮ ਨਹੀਂ ਜਪਦੇ, ਇਸ ਪ੍ਰਕਾਰ ਦੇ ਚੋਰ ਹਨ ਉਹ।